ਨਾਰੇ ਨੋਰੇ ਲਾ ਦੋ ਮਾੜੇ ਜੀ ਕੈਮਿਸਟ ਜਿੰਦਾਬਾਦ ਕੈਮਿਸਟ ਜਿੰਦਾਬਾਦ ਕੈਮਿਸਟ ਜੀ ਕੱਟ ਕੱਲਾ ਕੱਲਾ ਮੇਰਾ ਕੈਮਿਸਟ ਜਿਹੜਾ ਹੈਗੇ ਜ਼ਿਲ੍ਹਾ ਪ੍ਰਧਾਨ ਲੋਕਲ ਪ੍ਰਧਾਨ ਬਣਾ ਕੇ ਕੰਮ ਕਰ ਰਿਹਾ ਹੈ ਇਹ ਕੱਲਾ ਕੱਲਾ ਕੈਮਿਸਟ ਨੂੰ ਸੁਰੱਖਿਆ ਚਾਹੀਦਾ ਜੇ ਮੇਰਾ ਕੈਮਿਸਟ ਨੂੰ ਕੁਝ ਵੀ ਹੋਇਆ ਮੇਰਾ ਕੈਮਿਸਟ ਮੇਰਾ ਮਾਨ ਹੈ ਜੇ ਮੇਰੇ ਮਾਨ ਨੂੰ ਕੋਈ ਲੜਕਾਰੂਗਾ ਉਸ ਕਿਸੇ ਕੀਮਤ ਬਰਦਾਸ਼ਤ ਨਹੀਂ ਕੀਤਾ ਜਾਊਗਾ ਚਾਹੇ ਉਹ ਸਰਕਾਰਾਂ ਹੋਣ ਚਾਹੇ ਉਹ ਅੱਜ ਪੰਜਾਬ ਸਰਕਾਰਾਂ ਚਾਹੇ ਉਹ ਸੈਂਟਰ ਸਰਕਾਰ ਹੋਵੇ ਕਿਉਂ ਨਾ ਹੋਵੇ ਸੈਂਟਰ ਨਾਲ ਸਾਨੂੰ ਪਿੱਛਾ ਲਾਣਾ ਪਿਆ ਉਹ ਵੀ ਅਸੀਂ ਲਾਵਾਂਗੇ ਅਸੀਂ ਕੱਲਾ ਕੱਲਾ ਕੈਮਿਸਟ ਜਿੰਦਾਬ टे सर थैंक्यू थैंक्यू ਜਿਹੜੇ ਹੈਗੇ ਆ ਇੱਕ ਸਹਿਯੋਗ ਕਰਦੀਆਂ ਡਰਪੋਗ ਨਹੀਂ ਹੈਗੇ ਅਸੀਂ ਡਰਦੇ ਨਹੀਂ ਹੈਗੇ ਕਿਸੇ ਤੋਂ ਵੀ ਅਸੀਂ ਜਿੱਥੇ ਵਿਰੋਧ ਹੋਊਗਾ ਸਹੀ ਜਿੱਥੇ ਹੈਗਾ ਸਹੀ ਪਾਸੇ ਜਾਣ ਹਾਜ਼ਰ ਹੈ ਪਰ ਜੇ ਗਲਤ ਪਾਸੇ ਕੋਈ ਸਾਨੂੰ ਗਲਤ ਉਹ ਕਰੂ ਕੀ ਨਾਮ ਆ ਜੀ ਆਪਣਾ ਮੇਰਾ ਨਾਮ ਨਰਿੰਦਰ ਅਰੋੜਾ ਜ਼ਿਲ੍ਹਾ ਪ੍ਰਧਾਨ ਲੋਕਲ ਪ੍ਰਧਾਨ ਬਰਨਾਲਾ ਕੇਮਿਸਟ ਐਸੋਸੀਏਸ਼ਨ ਬਰਨਾਲਾ ਅ ਅੱਜ ਤੁਸੀਂ ਡੀਸੀ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣਾ ਆ ਰਹੇ ਹੋ ਤਾਂ ਕੀ ਕੀ ਆ ਮੰਗਾ ਲੈ ਕੇ ਜਿਹੜੇ ਤੁਸੀਂ ਸਰ ਮੰਗਾ ਤਾਂ ਦੇਖੋ ਕੇਮਿਸਟ ਵਿਚਾਰੇ ਕੀ ਮੰਗ ਸਕਦੀ ਹੈ ਕੇਮਿਸਟ ਵਿਚਾਰੇ ਦਾ ਸੇਵਾਦਾਰ ਹੈ ਚਾਹੇ ਉਹ ਕਰੋਨਾ ਸੇਵਾ ਕਰਾ ਲੋ ਚਾਹੇ ਰਾਤੀ 12 ਵਜੇ ਦਵਾਈਆਂ ਦੁਕਾਨ ਖਲਾ ਕੇ ਕਹਿ ਦੋ ਵੀ ਦਵਾਈਆਂ ਦੀ ਐਮਰਜੈਂਸੀ ਲੋੜ ਹੈ ਉਹਨੂੰ ਦੇ ਦਾਂਗੇ ਅਸੀਂ ਸਾਡੀਆਂ ਦਾ ਮੰਗਾ ਸਿਰਫ ਇੱਕੋ ਹੀ ਆ ਵੀ ਕੈਮਿਸਟ ਜਿਹੜੇ ਸਹੀ ਕੰਮ ਕਰ ਰਹੇ ਆ ਉਹਨਾਂ ਨੂੰ ਸਹੀ ਕੰਮ ਕਰ ਲੈਣ ਦੋ ਯੁੱਧ ਨਖਿਆ ਵਿਰੁੱਧ ਮੋਹਮ ਚਲਾਈ ਗਈ ਹੈ ਸਰਕਾਰ ਵੱਲੋਂ ਬੜੀ ਵਧੀਆ ਮੋਹਮ ਹੈ ਸ਼ਲਾਘਾ ਕਰਦੀ ਆ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ ਮੋਹਮ ਚਲਾ ਰਹੇ ਆ ਸ਼ਲਾਘਾ ਜੋ ਕਦਮ ਹੈ ਪਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਜਾਂ ਉਹਨਾਂ ਨੇ ਕੈਮਿਸਟਾਂ ਨੂੰ ਖਤਮ ਕਰਨਾ ਹੈ ਅਸੀਂ ਸੇਯੋ ਕਰਦੇ ਆ ਵੀ ਇਹ ਮਹਿੰਮ ਚਲਾਈ ਗਿਆ ਪਰ ਸਹੀ ਕੈਮਿਸਟ ਨੂੰ ਜਿਹੜੀ ਅੱਜ ਮੁਸ਼ਕਿਲ ਆ ਰਹੀ ਹੈ ਜਿਹੜੇ ਪਰਸੋ ਜੁੱਥੇ ਆਹ ਰੇਡਸ ਹੋਈਆਂ ਡਰਗ ਤੇ ਪੁਲਿਸ ਵਾਲੋ ਸਾਂਝੇ ਤੌਰ ਤੇ ਜੈਕਿੰਗ ਕੀਤੀਆਂ ਗਈਆਂ 20 20 ਪੁਲਿਸ ਵਾਲੇ ਭਰਾ ਸਾਡੇ ਜਾ ਕੇ ਕੈਮਿਸਟਾਂ ਦੀ ਦੁਕਾਨ ਤੇ ਬੈਠ ਗਏ ਕੀ ਕਸੂਰ ਵਾਰਾ ਉਹ ਕੈਮਿਸਟ ਕਸੂਰ ਵਾਰ ਕੈਮਿਸਟਾਂ ਹੀ ਹੈ ਵੀ ਜਿਹੜਾ ਹੈਗਾ ਵੀ ਉਹ ਦਵਾਈਆਂ ਵੇਚ ਰਿਹਾ ਉਹ ਸੇਵਾ ਕਰ ਰਿਹਾ ਜਦੋਂ ਇੱਕ ਕੇਮਿਸਟ ਨੂੰ ਕਿਸੇ ਨੂੰ ਆ ਚਾਹੀਏ ਦਿੱਕਤ ਆਈ ਹੈ ਤਾਂ ਅੱਜ ਸਾਨੂੰ ਦਰਿਆ ਦੇ ਬੈਠਣਾ ਪੈ ਗਿਆ ਇਹ ਨਾ ਸੋਚੋ ਅੱਜ ਵਰਨਿੰਗ ਸਟ੍ਰਾਈਕ ਆਜੇ 600 ਕੇਮਿਸਟੀ ਹੈ ਜੇ ਸਾਡੇ ਨਾਲ ਦੁਬਾਰਾ ਧੱਕਾ ਹੋਇਆ ਤਾਂ ਇਹ ਜਿਹੜੀ ਸਟ੍ਰਾਈਕ ਹੈਗੀ ਆ ਪੰਜਾਬ ਲੈਵਲ ਤੇ ਪਹੁੰਚੂਗੀ ਪੰਜਾਬ ਲੈਵਲ ਦੀ ਚਿੰਗਾਰੀ ਜਿਹੜੀ ਅੱਜ ਬਰਨਾਲੇ ਤੋਂ ਚੱਲੀ ਹੈ ਇਹ ਭੰਮੜ ਬਣੂਗੀ ਤੇ ਭੰਮੜ ਬਣ ਕੇ ਜਿਹੜੀ ਹੈ ਭਗਵੰਤ ਮਾਨ ਸਰਕਾਰ ਦੀ ਕੁਰਸੀ ਹਿਲਾ ਦੂਗੀ ਆਹ ਇਹ ਉਹ ਕੇਮਿਸਟ ਹੈ ਜਿਨ੍ਹਾਂ ਦਾ ਤੁਸੀਂ ਸਹਿਯੋਗ ਲੈ ਕੇ ਤੁਸੀਂ ਅੱਜ ਜਿਹੜੀ ਹੈਗੇ ਸੱਤਾ ਦੇ ਵਿੱਚ ਆਏ ਹੋ ਸੱਤਾ ਨੂੰ ਹੰਡਾ ਰਹੇ ਹੋ ਪਰਾਜੋਨ ਕੈਮਿਸਟ ਨਸ਼ਾ ਵੇਚਣ ਵਾਲੀ ਲੱਗ ਕੇ ਨਹੀਂ ਨਹੀਂ ਕਿਵੇਂ ਦਾ ਪਰੇਸ਼ਾਨ ਕੀਤਾ ਯਾਰ ਪਰੇਸ਼ਾਨ ਤਾਂ ਸਰ 20 20 ਪੁਲਿਸ ਵਾਰੇ ਜਾ ਕੇ ਸਾਨੂੰ ਇਸ ਤਰ੍ਹਾਂ ਕਹਿੰਦੇ ਆ ਜਾ ਕੇ ਵੀ ਚੈਕਿੰਗ ਕਰਨੀ ਹੈ ਕੈਮਿਸਟਾ ਦਾ ਜਲੂਸ ਨਿਕਲ ਜਾਂਦਾ ਲੋਕੀ ਜਿਵੇਂ ਸਰਕਸ ਦੇਖਦੇ ਹੁੰਦੇ ਆ ਉੱਪਰ ਕੁੱਟੀਆਂ ਚੜ੍ਹ ਕੇ ਦੇਖਦੇ ਆ ਵੀ ਇਹ ਕੈਮਿਸਟ ਨਹੀਂ ਹੈਗੇ ਨਸ਼ਾ ਵੇਚਣ ਵਾਲੇ ਆ ਅੱਜ ਸਮਾਜ ਦਾ ਹਰ ਇੱਕ ਵਿਅਕਤੀ ਹਰ ਇੱਕ ਇਨਸਾਨ ਹਰ ਇੱਕ ਬੱਚਾ ਹਰ ਇੱਕ ਬਜ਼ੁਰਗ ਇਹ ਦੇਖ ਰਿਹਾ ਵੀ ਕੈਮਿਸਟ ਦਵਾਈਆਂ ਨਹੀਂ ਅੱਜ ਨਸ਼ਾ ਵੇਚਦੇ ਆ ਹਰ ਕੋਈ ਉਂਗਲ ਕਰ ਰਿਹਾ ਅੱਜ ਜਿਹੜੀਆਂ ਹੈਗੀਆਂ ਸਾਡੀਆਂ ਜਿਵੇਂ ਕਹਿੰਦੇ ਜਮੀਰ ਅੱਜ ਉੱਠਿਆ ਸਾਡੇ ਜਮੀਰ ਨੇ ਆਵਾਜ਼ ਦਿੱਤੀ ਆ ਵੀ ਨਹੀਂ ਯਾਰ ਉੱਠ ਅੱਜ ਤੇਰੇ ਤੇ ਅਤਿਆਚਾਰ ਹੋ ਰਿਹਾ ਬਰਨਾਲੇ ਦੀ ਧਰਤੀ ਆ ਕ੍ਰਾਂਤੀਕਾਰੀ ਧਰਤੀ ਆ ਅੱਜ ਸਾਡੇ ਜਿਹੜਾ ਅਤਿਆਚਾਰ ਹੋਇਆ ਉਹ ਅਸੀਂ ਕਿਸੇ ਕੀਮਤ ਤੇ ਨਹੀਂ ਸਾਂਗੇ ਅਸੀਂ ਜਿਹੜਾ ਹੈਗਾ ਕਰੋ ਜਾਂ ਮਰੋ ਵਾਲੀ ਨੀਤੀ ਅਪਣਾਵਾਂਗੇ ਜੀ ਦੁਬਾਰਾ ਕਿਸ ਨੇ ਸਾਨੂੰ ਹੱਥ ਪਾਇਆ ਹਾਂਜੀ ਕੀ ਨਾਮ ਆ ਜੀ ਫੋਨ ਮੇਰਾ ਨਾਮ ਕਮਲਦੀਪ ਸਿੰਘ ਸੀਨੀਅਰ ਮੀਤ ਪ੍ਰਧਾਨ ਕਮਿਸ਼ਨਰੇਸ਼ਨ ਬਰਨਾਲਾ ਅ ਅੱਜ ਟੀਸੀ ਦਫ਼ਤਰ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਕੀ ਕੀ ਮੁਸ਼ਕਲਾਂ ਆਈਆਂ ਜਿਹੜੀਆਂ ਜਿੰਦੇ ਤਹਤ ਆਪਾਂ ਇਹ ਮੁਸ਼ਕਲਾ ਇਹ ਆਈਆਂ ਜੀ ਸਾਡੀ ਐਸੋਸੀਏਸ਼ਨ ਆ ਜਿਹੜੀ ਸ਼ੁਰੂ ਤੋਂ ਹੀ ਨਸ਼ਾ ਵਿਰੋਧੀ ਰਹੀ ਆ ਕੋਈ ਵੀ ਨਸ਼ਾ ਵੇਚਣ ਵਾਲੇ ਨੂੰ ਅਸੀਂ ਆਪ ਦਾ ਮੈਂਬਰ ਤੱਕ ਨਹੀਂ ਲੈਂਦੇ ਔਰ ਸਾਡੀਆਂ ਕੋਸ਼ਿਸ਼ਾਂ ਦੇ ਨਾਲ ਸਾਡੀ ਐਸੋਸੀਏਸ਼ਨ ਦੀ ਕੋਸ਼ਿਸ਼ਾਂ ਦੇ ਨਾਲ ਸਾਰੇ ਭਰਾਵਾਂ ਦੀ ਸਹਿਯੋਗ ਦੇ ਨਾਲ ਅੱਜ ਹਾਲਾਤ ਇਹ ਹੋ ਗਏ ਵੀ ਅੱਜ ਬਰਨਾਲੇ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕੋਈ ਇੱਕ ਅਦਾ ਕਮਿਸਟ ਬੇਸ਼ੱਕ ਉਹ ਗਲਤ ਕੰਮ ਕਰਦਾ ਹੋਵੇ ਨਹੀਂ ਸਾਡਾ ਕੋਈ ਵੀ ਕਮਿਸਟ ਅਸੀਂ ਕਹਿ ਸਕਦੇ ਹਾਂ ਵੀ 99% ਕਮਿਸਟ ਸਾਡਾ ਜਮਾ ਪੂਰਨ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਹੈ ਪਰ ਭਗਵਾਨਤਮਾਨ ਜੀ ਨੇ ਪਰਸੋਂ ਜਿਹੜੀ ਨਸ਼ਾ ਵਿਰੋਧੀ ਮਹਿੰਮ ਚਲਾਈ ਆ ਉਸ ਮਹਿੰਮ ਦੀ ਆੜ ਦੇ ਵਿੱਚ ਸਾਡੇ ਕਮਿਸਟਾਂ ਦੇ ਉੱਤੇ ਬਹੁਤ ਸਾਰੀਆਂ ਦੁਕਾਨਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਔਰ ਛਾਪੇਮਾਰੀ ਵੀ ਇਸ ਢੰਗ ਦੇ ਨਾਲ ਕੀਤੀ ਹੈ ਕਿ ਇੱਕ ਦੁਕਾਨ ਦੇ ਉਤੇ 10-10 ਪੁਲਿਸ ਵਾਲੇ 2-2 ਗੱਡੀਆਂ ਭਰ ਕੇ ਡਰਗ ਇਨਸਪੈਕਟਰ ਨਾਲ ਆਏ ਗਏ ਨੇ ਜਿਵੇਂ ਸਾਡੀਆਂ ਦੁਕਾਨਾਂ ਦੇ ਅੰਦਰ ਗੈਂਗਸਟਰ ਜਾਂ ਵੱਡੇ ਅੱਤਵਾਦੀ ਬੈਠੇ ਹੋਣ ਤੇ ਉਹਨਾਂ ਨਾਲ ਮੁਕਾਬਲਾ ਕਰਨ ਗਏ ਹੁਣ ਵੀ ਪਤਾ ਨਹੀਂ ਕਮਿਸਟ ਕੀ ਮੂਹਰੋ ਰਫਲਾ ਚਲਾ ਦੇਣਗੇ ਇਸ ਟੰਕ ਦੇ ਨਾਲ ਮਤਲਬ ਸਾਡੀ ਛਾਪੇਮਾਰੀ ਕੀਤੀ ਹੈ ਅਸੀਂ ਚਾਹੁੰਦੇ ਹਾਂ ਇਸ ਤਰ੍ਹਾਂ ਦੀ ਛਾਪੇਮਾਰੀ ਕਰਨ ਵਾਲੇ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਸਾਡੇ ਕੋਲੇ ਚੈਕਿੰਗ ਕਰੋ ਜਦੋਂ ਮਰਜੀ ਇੱਕ ਡਰੱਗ ਇੰਸਪੈਕਟਰ ਆਵੇ ਇੱਕ ਬੰਦਾ ਸਿਵਲ ਵਰਦੀ ਚ ਪੁਲਿਸ ਵਾਲਾ ਆਵੇ ਜਦੋਂ ਮਰਜੀ ਸਾਡੀ ਦੁਕਾਨ ਆ ਕੇ ਚੈੱਕ ਕਰੋ ਸਾਡੇ ਸਾਰੇ ਕਮਿਸ ਸਾਫ ਸੁਥਰਾ ਕੰਮ ਕਰਦੇ ਨੇ ਅਸੀਂ ਐ ਨਹੀਂ ਕਹਿੰਦੇ ਵੀ ਨਾ ਚੈਕਿੰਗ ਕਰੋ ਕਰੋ ਪਰ ਕਰਨ ਦਾ ਢੰਗ ਤਰੀਕਾ ਗਲਤ ਉਹਦੇ ਵਿਰੁੱਧ ਅੱਜ ਅਸੀਂ ਮੈਮਰੈਂਡਮ ਦੇਣ ਆਏ ਵੀ ਇਸ ਤਰ੍ਹਾਂ ਦੀ ਅਸੀਂ ਕਾਰਵਾਈ ਅੱਗੇ ਨੂੰ ਬਰਦਾਸ਼ਤ ਨਹੀਂ ਕਰਾਂਗੇ